ਕਹਿੰਦੇ ਕੰਮ ਬੜੇ ਕੀਤੇ, ਸਰਕਾਰ ਅਸੀਂ ਬਣਾ ਲੈਣੀ 27 ਦੇ ਵਿੱਚ।
ਉਹ ਬਾਈ ਜੀ, ਇਹ ਤਾਂ
ਉਹ ਤਾਂ ਕਹਿੰਦੇ ਇਕੱਲੇ ਯਾਰ ਕੀ ਮਾਲਵੇ, ਅਮਨ ਅਰੋੜਾ ਸਾਹਿਬ ਦੀ ਸਟੇਟਮੈਂਟ ਹੀ ਮਾਝੇ ਦੇ ਵਿੱਚ ਜਾ ਕੇ ਕਹਿੰਦੇ ਇਕੱਲੇ ਮਾਲਵੇ ਨੇ ਸਾਨੂੰ ਜਿਤਾ ਦੇਣਾ।
ਕਿਉਂ?
ਨਹੀਂ, ਬਾਕੀ ਕਹਿੰਦੇ ਦੁਆਬੇ ਤੇ ਮਾਝੇ 'ਚ ਝੁੰਗਾ ਮਿਲਣਾ ਹੈਗਾ, ਇੱਥੋਂ ਹੀ ਸਾਨੂੰ 60 ਆ ਜਾਣੀ ਹੈ ਮਾਲਵੇ ਚੋਂ।
ਉਹ ਬਾਈ ਜੀ, ਇੱਥੇ ਮੈਂ ਬੈਠ ਕੇ ਕਹੀ ਜਾਵਾਂ, ਮੈਂ ਅਗਲੀ ਵਾਰੀ ਜਦੋਂ ਤੁਸੀਂ ਆਓਗੇ ਮੇਰੇ ਦੁਨੀਆ ਦੇ ਸਭ ਤੋਂ ਮਹਿੰਗੇ ਹੀਰਿਆਂ ਦਾ ਹਾਰ ਪਾਇਆ ਹੋਊਗਾ, ਮੈਂ ਬੋਲੀ ਜਾਵਾਂ, ਉਹਦੇ ਪਿੱਛੇ ਕੁਛ ਤਾਂ ਹੋਊਗਾ ਵੀ ਮੈਂ ਕਿੱਥੋਂ ਆਉਣਗੇ ਹੀਰੇ, ਕਿੱਥੇ ਦੇਖੇ ਨੇ, ਕਿ ਕਿੱਥੋਂ ਪੈਸੇ ਆਏ ਨੇ, ਕਿੱਥੇ ਟ੍ਰਾਂਜੈਕਸ਼ਨ ਹੋਊਗੀ, ਕਿਹੜੇ ਮੁਲਕ ਤੋਂ ਖਰੀਦੂੰਗਾ। ਐਵੇਂ ਤੁਸੀਂ ਹਵਾ 'ਚ ਮਾਰੀ ਜਾਣਾ। ਉਹ ਦੇਖੋ, ਸਾਡੇ ਲੋਕ ਭੋਲੇ ਨੇ, ਸਾਡੇ ਲੋਕ ਭੋਲੇ ਨੇ ਭਾਜੀ, ਇਹ ਪਿਆਰ ਨਾਲ ਛੰਨੇ ਦੀ ਚੂਰੀ 'ਤੇ ਮੰਨ ਜਾਂਦੇ ਨੇ, ਬਹੁਤ ਭੋਲੇ ਨੇ। ਉਸ ਭੋਲੇਪਨ ਨੂੰ ਤੁਸੀਂ ਗਲਤ ਥਾਂ 'ਤੇ ਉਹਨਾਂ ਤੋਂ ਵਰਤ ਲਿਆ। ਉਸ ਭੋਲੇਪਨ ਨੂੰ ਤੁਸੀਂ ਮਜ਼ਾਕ 'ਚ ਵਰਤ ਲੈਂਦੇ, ਦਾਣਿਆਂ ਦੀ ਮੁੱਠੀ ਵਾਸਤੇ ਵਰਤ ਲੈਂਦੇ, ਕਿਤੇ ਛੋਲਿਆਂ ਦੇ ਭਾਅ ਵਾਸਤੇ ਵਰਤ ਲੈਂਦੇ, ਉਹਨਾਂ ਦੀ ਕਿਰਦਾਰ ਕੁਸ਼ੀ ਵਾਸਤੇ, ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਤਬਾਹ ਕਰਨ ਵਾਸਤੇ ਵਰਤ ਲਿਆ ਉਸ ਭੋਲੇਪਨ ਨੂੰ। ਇਹ ਬਹੁਤ ਦੁੱਖ ਲੱਗਿਆ, ਮੈਂ ਬਹੁਤ ਦੁਖੀ।
ਚਲੋ ਦੇਖਦੇ 27 'ਚ ਕੀ ਹੁੰਦਾ ਨਾ।
27 'ਚ ਜੋ ਮਰਜ਼ੀ ਹੋਵੇ, ਪਰ ਜਿਹੜਾ 2022 ਤੋਂ 27 ਤੱਕ ਹੋ ਗਿਆ ਨਾ ਜੀ, ਉਹ ਖਮਿਆਜ਼ਾ ਭੁਗਤਣਾ, ਉਹ ਪੂਰਨਾ ਬਹੁਤ ਔਖਾ, ਬਹੁਤ ਔਖਾ।
ਪੰਜਾਬ ਨੂੰ ਬਹੁਤ ਔਖਾ।
ਜੋ 27 'ਚ ਜੋ ਮਰਜ਼ੀ ਹੋਵੇ।
ਅੱਛਾ, 2000।